ਸਾਡੀ ਫਿਲਮ ਇੰਡਸਟਰੀ 'ਚ ਨਾ ਉਮਰ ਅਮਰ ਦਾ ਕੋਈ ਮਕਸਦ ਨਹੀਂ ਹੁੰਦਾ ਦੱਸਣ ਦਾ।
ਪਰ ਤੁਸੀਂ ਜਵਾਨੀ ਨੂੰ ਜਿਹੜਾ ਜੱਫਾ ਪਾਇਆ ਜੀ ਆ, ਨਵੇਂ ਮੁੰਡੇ ਵੀ ਜਿਹੜੇ ਆਉਂਦੇ ਨੇ, ਇਹ ਵੀ ਕਦੇ ਕਦੇ, ਹੁਣ ਤਾਂ ਗਾਣੇ ਵਾਲਿਆਂ ਨੇ ਵੀ ਇਹ ਟ੍ਰੈਂਡ ਹੀ ਬਣ ਗਿਆ ਵੀ ਜਿਹੜੇ ਗਾਣੇ 'ਚ ਗੁੱਗੂ ਗਿੱਲ ਸਾਹਿਬ ਦਾ ਨਾਮ ਫਿੱਟ ਹੋ ਜੇ, ਉਹ ਗਾਣਾ ਵੀ ਹਿੱਟ ਹੁੰਦਾ ਤੇ ਉਹ ਕਲਾਕਾਰ ਵੀ ਹਿੱਟ ਹੋ ਜਾਂਦਾ। ਬੜੇ ਲੋਕ ਕਲੱਬਾਂ 'ਚ ਮਨਾਉਂਦੇ ਨੇ, ਸ਼ਹਿਰਾਂ 'ਚ ਮਨਾਉਂਦੇ ਨੇ, ਤੁਹਾਡਾ ਪੱਕਾ ਟਿਕਾਣਾ ਹੀ ਆ ਵੀ ਜੇ ਬਰਥਡੇ ਵਾਲੇ ਦਿਨ ਗਿੱਲ ਸਾਹਿਬ ਨੂੰ ਮਿਲਣਾ ਤਾਂ ਮਾਣੀ ਖੇੜੇ ਹੋਣਗੇ। ਤਾਂ ਲੋਕ ਇਹੀ ਕਮੈਂਟ ਕਰ ਰਹੇ ਸੀ ਵੀ ਕੁੜਤੇ ਚਾਦਰੇ ਜਿਹੜੇ ਨੇ, ਜੁੱਤੀ ਕਿੱਥੋਂ ਲੈਂਦੇ ਨੇ।
ਆਪਦੀ ਡਰੈਸ ਨੂੰ, ਆਪਣੀ ਜ਼ੁਬਾਨ ਨੂੰ, ਆਪਣੀ ਮਾਂ ਬੋਲੀ ਨੂੰ ਹਮੇਸ਼ਾ ਇੱਜ਼ਤ ਦਿਓ। ਜੇ ਆਪਾਂ ਆਪਣੀ ਮਾਂ ਦੀ ਇੱਜ਼ਤ ਕਰਾਂਗੇ ਤਾਂ ਦੂਜੇ ਵੀ ਕਰਨਗੇ। ਲਹਿੰਦੇ ਪੰਜਾਬ ਤੋਂ ਵੀ ਵਿਚਾਰੇ ਭਰਾ ਜਿਹੜੇ ਪਿਆਰ ਕਰਦੇ ਹੈ, ਉਹ ਹਮੇਸ਼ਾ ਕੋਈ ਨਾ ਕੋਈ ਜੁੱਤੀ ਉਧਰ ਦੀ ਬਹੁਤ ਮਸ਼ਹੂਰ ਹੈ ਪਾਕਿਸਤਾਨ ਦੀ, ਉਧਰੋਂ ਆਉਂਦੀ ਰਹਿੰਦੀ ਹੈ।
ਉਹ ਕਿਸੇ ਕਲਾਕਾਰ ਤੇ ਨਾ ਕਾਮਯਾਬੀ ਹਾਵੀ ਹੋਣ ਲੱਗਦੀ ਹੈ ਤੇ ਉਹਨੂੰ ਕਹੀਦਾ ਯਾਰ ਇੱਕ ਵਾਰੀ ਗੁੱਗੂ ਗਿੱਲ ਸਾਹਿਬ ਦੀ ਫੋਟੋ ਦੇਖ ਵੀ ਉਹ ਇੰਨੇ ਹਿੱਟ ਹੋ ਕੇ ਵੀ ਇੰਨੇ ਡਾਊਨ ਟੂ ਅਰਥ ਨੇ।
ਮੇਰੇ ਵਾਸਤੇ ਮੇਰੇ ਬਜ਼ੁਰਗਾਂ ਦੀ ਹਰ ਗੱਲ ਇੱਕ ਧਾਰਮਿਕ ਪੋਥੀ ਦੇ ਹਰਫ ਹੁੰਦੇ ਜਿਸ ਤਰ੍ਹਾਂ ਉਹ ਹੈ, ਕਿਉਂਕਿ ਜਦ ਵੀ ਕੋਈ ਮੁਸੀਬਤ ਹੁੰਦੀ ਹੈ, ਕੋਈ ਮਸਲਾ ਹੁੰਦਾ ਹੈ, ਮੈਂ ਜ਼ਰੂਰ ਉਧਰ ਸੋਚਦਾ ਕਿ ਮੇਰੇ ਬਾਪੂ ਜੀ ਹੁੰਦੇ ਤਾਂ ਮੈਨੂੰ ਕੀ ਗੱਲ ਸਮਝਾਉਂਦੇ।
ਠੀਕ ਹੈ। ਕਿੰਨਾ ਕੁ ਯਾਦ ਆਉਂਦੇ ਨੇ ਜਦੋਂ ਵੀ ਜਨਮ ਦਿਨ ਆਉਂਦਾ ਕਿ ਜਿਨ੍ਹਾਂ ਨੇ ਇੰਨਾ ਸੋਹਣਾ ਦਰਸ਼ਨੀ ਗੱਭਰੂ ਜਵਾਨ ਜੰਮਿਆ, ਪੈਦਾ ਕਰਿਆ ਤੇ ਸਾਰਿਆਂ ਮੁੰਡਿਆਂ ਲਈ ਆਈਡਲ ਨੇ ਤੁਸੀਂ।
ਰੱਬ ਤੇ ਮਾਂ-ਬਾਪ ਕਦੇ ਭੁੱਲਦੇ ਹੀ ਨਹੀਂ, ਯਾਦ ਤਾਂ ਉਹਨੂੰ ਕੀਤਾ ਜਾਂਦਾ ਹੈ ਜਿਹੜੀ ਚੀਜ਼ ਤੁਹਾਨੂੰ ਵਿਸਰੀ ਹੋਵੇ। ਜੇ ਅੱਜ ਕੋਈ ਬੱਚਾ ਅਣਜਾਣਪਣੇ 'ਚ ਆਪਣੇ ਮਾਂ-ਬਾਪ ਦਾ ਕਹਿਣਾ ਨਹੀਂ ਮੰਨ ਰਿਹਾ ਤਾਂ ਆਖਰਕਾਰ ਜਦ ਆਏਗੀ ਅਕਲ, ਇਹ ਕੋਈ ਵੱਡੀ ਗੱਲ ਨਹੀਂ, ਉਸ ਵੇਲੇ ਮਾਫੀ ਮੰਗਣ ਵਾਸਤੇ ਤੁਹਾਡੇ ਮਾਂ-ਬਾਪ ਤੁਹਾਡੇ ਕੋਲ ਹੀ ਨਾ ਹੋਣ, ਤਾਂ ਅੱਜ ਹੀ ਉਹਨਾਂ ਦੀ ਇੱਜ਼ਤ ਕਰੋ, ਉਹਨਾਂ ਦੇ ਗਿਆਂ ਪਿੱਛੋਂ ਕੋਈ ਫਾਇਦਾ ਨਹੀਂ।
ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਅੱਜ ਪੰਜਾਬੀ ਫਿਲਮ ਇੰਡਸਟਰੀ ਦੇ ਕਿੰਗ ਗੁੱਗੂ ਗਿੱਲ ਸਾਹਿਬ ਦਾ ਬਰਥਡੇ ਹੈ। ਉਹਨਾਂ ਦੇ ਜੱਦੀ ਪਿੰਡ ਮਾਣੀ ਖੇੜਾ ਦੇ ਵਿੱਚ ਮੌਜੂਦ ਆ ਤੇ ਆਪਣੀ ਢਾਣੀਆਂ ਦੇ ਵਿੱਚ ਰਹਿੰਦੇ ਨੇ ਤੇ ਢਾਣੀ ਦੇ ਨਾਲ ਹੀ ਮੌਜੂਦ ਨੇ। ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਅੱਛਾ, ਵੈਸੇ ਕਹਿੰਦੇ ਵੀ ਵਰਤ ਤੇ ਘੋੜਾ ਕਦੇ ਬੁੜੇ ਨਹੀਂ ਹੁੰਦੇ, ਉਮਰ ਪੁੱਛ ਲਈਏ ਜੀ ਕਿੰਨੀ ਕੁ ਹੋ ਗਈ?
ਕਿੰਨੀ ਲੱਗਦੀ ਹੋਣੀ ਹੈ ਤੁਹਾਨੂੰ?
ਅਸੀਂ ਤਾਂ ਕਹਿੰਦੇ ਤੁਹਾਨੂੰ ਤੁਸੀਂ ਜਵਾਨੀ 'ਚ ਭੁਲੇਖਾ ਪਾਉਂਦੇ ਹੋ।
ਇਹ ਤਾਂ ਨੰਬਰ ਹੀ ਹੁੰਦਾ ਹੈ ਜੀ। ਕੋਈ ਕਈ ਕਹਿੰਦੇ ਨੇ, ਮੈਂ ਹਰ ਵਾਰੀ ਇੱਕੋ ਗੱਲ ਕਹਿੰਦਾ ਹੁੰਦਾ, ਉਮਰ ਤੋਂ ਬੜਤੀ ਹੈ ਇਹ ਦਸਤੂਰ ਜਹਾਂ ਹੈ, ਮਹਿਸੂਸ ਨਾ ਕਰੋ ਤਾਂ ਬੜਤੀ ਕਹਾਂ ਹੈ। ਅਸੀਂ ਮਹਿਸੂਸ ਹੀ ਨਹੀਂ ਕਦੇ ਕੀਤੀ, ਔਰ ਉਮਰਾਂ ਤਾਂ ਚੱਲਦੀਆਂ ਰਹਿੰਦੀਆਂ, ਬੰਦਾ ਫਿੱਟ ਹੋਣਾ ਚਾਹੀਦਾ, ਤੰਦਰੁਸਤ ਹੋਣਾ ਚਾਹੀਦਾ। ਵਾਹਿਗੁਰੂ ਦਾ ਸ਼ੁਕਰ ਹੈ ਸਭ ਕੁਝ ਠੀਕ ਹੈ।
ਅੱਛਾ, ਦੱਸਣੀ ਨਹੀਂ ਵੈਸੇ, ਆਪਾਂ ਲੁਕੋ ਕੇ ਰੱਖਣੀ
ਕਿਉਂਕਿ ਸਾਡੀ ਫਿਲਮ ਇੰਡਸਟਰੀ 'ਚ ਨਾ ਉਮਰ ਅਮਰ ਦਾ ਕੋਈ ਮਕਸਦ ਨਹੀਂ ਹੁੰਦਾ ਦੱਸਣ ਦਾ, ਤੇ ਹਾਂਜੀ ਚੱਲਦਾ ਰਹਿੰਦਾ।
ਚੱਲਦਾ ਰਹਿੰਦਾ ਜੀ। ਪਰ ਤੁਸੀਂ ਜਵਾਨੀ ਨੂੰ ਜਿਹੜਾ ਜੱਫਾ ਪਾਇਆ ਜੀ ਆ, ਨਵੇਂ ਮੁੰਡੇ ਵੀ ਜਿਹੜੇ ਆਉਂਦੇ ਨੇ, ਇਹ ਵੀ ਕਦੇ ਕਦੇ, ਹੁਣ ਤਾਂ ਗਾਣੇ ਵਾਲਿਆਂ ਨੇ ਵੀ ਇਹ ਟ੍ਰੈਂਡ ਹੀ ਬਣ ਗਿਆ ਵੀ ਜਿਹੜੇ ਗਾਣੇ 'ਚ ਗੁੱਗੂ ਗਿੱਲ ਸਾਹਿਬ ਦਾ ਨਾਮ ਫਿੱਟ ਹੋ ਜੇ, ਉਹ ਗਾਣਾ ਵੀ ਹਿੱਟ ਹੁੰਦਾ ਤੇ ਉਹ ਕਲਾਕਾਰ ਵੀ ਹਿੱਟ ਹੋ ਜਾਂਦਾ।
ਇਹ ਤਾਂ ਉਹਨਾਂ ਦੀ ਮਿਹਰਬਾਨੀ ਹੈ ਲਿਖਣ ਵਾਲਿਆਂ ਦੀ ਤੇ ਗਾਉਣ ਵਾਲਿਆਂ ਦੀ, ਸਾਰੇ ਪਿਆਰ ਕਰਦੇ ਨੇ ਤੇ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ।
ਕੀ ਕਹਿ ਸਕਦੇ ਹਾਂ, ਬਸ ਉਹਨਾਂ ਦਾ ਪਿਆਰ ਹੈ, ਉਹ ਲਿਖ ਦਿੰਦੇ ਹੈ ਔਰ ਗਾ ਦਿੰਦੇ ਹੈ। ਉਹਨਾਂ ਦਾ ਪਿਆਰ ਕਬੂਲ ਹੈ ਸਾਨੂੰ, ਸਿਰ ਮੱਥੇ ਹੈ।
ਜੀ। ਅੱਛਾ, ਕਿਵੇਂ ਜੇ ਲੱਗਦਾ, ਮਤਲਬ ਆਮ ਤੌਰ ਤੇ ਜਦੋਂ ਬਰਥਡੇ ਹੁੰਦਾ ਤਾਂ ਬੜੇ ਲੋਕ ਕਲੱਬਾਂ 'ਚ ਮਨਾਉਂਦੇ ਨੇ, ਸ਼ਹਿਰਾਂ 'ਚ ਮਨਾਉਂਦੇ ਨੇ, ਤੁਹਾਡਾ ਪੱਕਾ ਟਿਕਾਣਾ ਹੀ ਆ ਵੀ ਜੇ ਬਰਥਡੇ ਵਾਲੇ ਦਿਨ ਗਿੱਲ ਸਾਹਿਬ ਨੂੰ ਮਿਲਣਾ ਤਾਂ ਮਾਣੀ ਖੇੜੇ ਹੋਣਗੇ।
ਜੀ। ਇਸ ਤੋਂ ਵਧੀਆ ਕਲੱਬ ਲੱਗਦਾ ਤੁਹਾਨੂੰ ਕੋਈ ਹੈ ਨਾ?
ਨਹੀਂ
ਆਪਦੇ ਭੈਣ ਭਰਾ, ਰਿਸ਼ਤੇਦਾਰ, ਆਪਦੇ ਲੋਕ ਸਾਰੇ ਸੱਜਣ ਜਿਹੜੇ ਆਉਂਦੇ ਆ, ਉਹਨਾਂ ਦੀਆਂ ਦੁਆਵਾਂ ਮਿਲਦੀਆਂ।
ਜੀ
ਔਰ ਜੇ ਤੁਸੀਂ ਜਿਹੜੀ ਗੱਲ ਪਹਿਲਾਂ ਕਰ ਰੱਖੀ ਹੈ, ਉਮਰ ਦੀ ਗੱਲ ਕਰਦੇ ਸੀ, ਇਹ ਸਭ ਇਹਨਾਂ ਦੇ ਪਿਆਰ ਦੀ ਬਦੌਲਤ ਹੀ ਹੈ।
ਜੀ।
ਇਹ ਜਿਹੜੀ ਉਮਰ ਅਮਰ ਨਹੀਂ ਦਿਸਦੀ ਜਾਂ ਬੰਦਾ ਤੰਦਰੁਸਤ ਰਹਿੰਦਾ ਹੈ, ਹੌਸਲੇ 'ਚ ਰਹਿੰਦਾ ਹੈ ਜਾਂ ਉਹਦੀ ਦੱਖ ਠੀਕ ਰਹਿੰਦੀ ਹੈ, ਸਿਰਫ ਜਿਹੜੀ ਪੋਜ਼ੀਟਿਵਿਟੀ ਇੱਧਰੋਂ ਮਿਲਦੀ ਹੈ ਨਾ, ਉਹਦੀ ਬਦੌਲਤ ਹੈ।
ਇੰਨੇ ਸਰਲ ਕਿਵੇਂ ਹੋ, ਇੰਨੇ ਸੌਖੇ ਕਿਵੇਂ ਹੋ? ਜਿਹੜਾ ਤੁਸੀਂ ਹੁਣ ਜੋਗੀ ਆਏ ਨੇ ਉਹਨਾਂ ਉਹ ਵੀ ਤੁਹਾਨੂੰ ਐ ਸਮਝਦੇ ਨੇ, ਕੋਈ ਵੱਡਾ ਆਉਂਦਾ, ਛੋਟਾ ਆਉਂਦਾ, ਇੰਨੇ ਸੌਖੇ ਕਿਵੇਂ ਮਿਲ ਜਾਂਦੇ ਹੋ?
ਹੁਣ ਆਪਣੇ ਇੱਥੇ ਘਰ 'ਚ ਤਾਂ ਬੈਠੇ ਆਂ ਤੇ ਸਾਰੇ ਸਾਡੇ ਆਪਦੇ ਹੈ, ਸਾਰੇ ਰੋਜ਼ ਮਿਲਣ ਗਿਲਣ ਵਾਲੇ ਹੈ।
ਜੀ
ਜੇ ਦੂਰੋਂ ਚੱਲ ਕੇ ਵੀ ਕੋਈ ਆਇਆ ਤਾਂ ਉਹ ਵੀ ਮੇਰਾ ਆਪਦਾ ਹੀ ਹੋਏਗਾ, ਹੈ ਨਾ?
ਜੀ
ਤਾਂ ਇਹ ਆਪਣੀ ਸੱਭਿਅਤਾ, ਸਾਰਿਆਂ ਨੂੰ ਮਿਲਣਾ ਔਰ ਭਾਈਚਾਰਾ ਵਧਾਉਣਾ, ਸਾਨੂੰ ਬਜ਼ੁਰਗਾਂ ਨੇ ਇਹੋ ਸਿਖਾਇਆ।
ਜੀ।
ਔਰ ਸਭ ਤੋਂ ਪਹਿਲਾਂ ਮੈਂ ਅੱਗੇ ਵੀ ਇਸੇ ਚੀਜ਼ ਨੂੰ ਹੀ ਰੱਖਿਆ ਕਿ ਭਾਈਚਾਰੇ ਨੂੰ ਅੱਗੇ ਰੱਖੀਦਾ ਔਰ ਫਿਲਮੀ ਕਾਰੋਬਾਰ ਹੈ ਉਹ ਜ਼ਰੂਰ ਹੈ, ਉਹ ਉਸ ਤੋਂ ਬਾਅਦ ਆਉਂਦੀ ਹੈ ਗੱਲ।
ਨਹੀਂ, ਜਦੋਂ ਕਿਸੇ ਕਲਾਕਾਰ ਤੇ ਨਾ ਕਾਮਯਾਬੀ ਹਾਵੀ ਹੋਣ ਲੱਗਦੀ ਹੈ ਤੇ ਉਹਨੂੰ ਕਹੀਦਾ ਯਾਰ ਇੱਕ ਵਾਰੀ ਗੁੱਗੂ ਗਿੱਲ ਸਾਹਿਬ ਦੀ ਫੋਟੋ ਦੇਖ ਵੀ ਉਹ ਇੰਨੇ ਹਿੱਟ ਹੋ ਕੇ ਵੀ ਇੰਨੇ ਡਾਊਨ ਟੂ ਅਰਥ ਨੇ। ਮਤਲਬ ਇਹ ਇਹ ਗੱਲ ਇਹ ਮਾਪਿਆਂ ਦੀ ਸਿਖਾਈਆਂ ਜਾਂ ਬਜ਼ੁਰਗਾਂ ਦੀਆਂ ਗੱਲ?
ਬਸ ਇਹੀ ਕਹਿ ਸਕਦੇ ਹਾਂ ਜੀ, ਉਹਨਾਂ ਦੀ ਬਦੌਲਤ ਹੀ ਹੈ, ਉਹਨਾਂ ਦੇ ਚਰਨਾਂ ਦਾ ਪ੍ਰਤਾਪ ਹੈ। ਬਜ਼ੁਰਗਾਂ ਨੇ ਜੋ ਸਾਨੂੰ ਸਿਖਾਇਆ, ਅਸੀਂ ਉਹਨੂੰ, ਮੇਰੇ ਵਾਸਤੇ ਮੇਰੇ ਬਜ਼ੁਰਗਾਂ ਦੀ ਹਰ ਗੱਲ ਇੱਕ ਧਾਰਮਿਕ ਪੋਥੀ ਦੇ ਹਰਫ ਹੁੰਦੇ ਜਿਸ ਤਰ੍ਹਾਂ ਉਹ ਹੈ, ਕਿਉਂਕਿ ਜਦ ਵੀ ਕੋਈ ਮੁਸੀਬਤ ਹੁੰਦੀ ਹੈ, ਕੋਈ ਮਸਲਾ ਹੁੰਦਾ ਹੈ, ਮੈਂ ਜ਼ਰੂਰ ਉੱਧਰ ਸੋਚਦਾ ਕਿ ਮੇਰੇ ਬਾਪੂ ਜੀ ਹੁੰਦੇ ਤਾਂ ਮੈਨੂੰ ਕੀ ਗੱਲ ਸਮਝਾਉਂਦੇ।
ਠੀਕ ਹੈ ਜੀ। ਮੈਂ ਨਾ ਤੁਹਾਡੇ ਕਮੈਂਟ ਪੜ੍ਹ ਰਿਹਾ ਸੀ, ਦੋ ਚਾਰ ਗੱਲਾਂ ਆਖਰੀ ਨੇ, ਤਾਂ ਲੋਕ ਇਹੀ ਕਮੈਂਟ ਕਰ ਰਹੇ ਸੀ ਵੀ ਕੁੜਤੇ ਚਾਦਰੇ ਜਿਹੜੇ ਨੇ ਜੁੱਤੀ ਕਿੱਥੋਂ ਲੈਂਦੇ ਨੇ, ਦੱਸਦੇ ਲੋਕ ਬੜੀ ਚਿੰਤਾ 'ਚ ਰਹਿੰਦੇ ਨੇ ਵੀ ਗੁੱਗੂ ਗਿੱਲ ਸਾਹਿਬ ਨਾਲ ਦੀ ਉਹ ਦੁਕਾਨਾਂ ਤੇ ਵੀ ਇਹੀ ਕਹਿੰਦੇ ਨੇ ਜਾ ਕੇ।
ਜੁੱਤੀ ਤਾਂ ਆਪਣੀ ਆਮ ਮਲੋਟ ਦੀ, ਫਾਜ਼ਿਲਕਾ ਦੀ, ਮੁਕਤਸਰ ਦੀ ਜੁੱਤੀ ਵੈਸੇ ਹੀ ਮਸ਼ਹੂਰ ਹੈ ਆਪਣੇ ਇਲਾਕੇ ਦੀ।
ਜੀ।
ਅਤੇ ਚਾਦਰਾ ਕੁੜਤਾ, ਪਜਾਮਾ ਕੁੜਤਾ ਤਾਂ ਮੇਰੀ ਪਸੰਦੀਦਾ ਡਰੈਸ ਵੀ ਹੈ ਔਰ ਮਤਲਬ ਆਪਣੇ ਸਾਰੇ ਪਾਉਂਦੇ ਹੀ ਇਹੀ ਹੈ।
ਜੀ
ਔਰ ਮੈਂ ਤਾਂ ਸਾਰੇ ਜਵਾਨ ਪੀੜ੍ਹੀ ਨੂੰ ਹਮੇਸ਼ਾ ਕਹਿੰਦਾ ਰਹਿੰਦਾ, ਆਪਦੀ ਵਰਦੀ ਪਾਇਆ ਕਰੋ, ਆਪਦੀ ਡਰੈਸ ਨੂੰ, ਆਪਣੀ ਜ਼ੁਬਾਨ ਨੂੰ, ਆਪਣੀ ਮਾਂ ਬੋਲੀ ਨੂੰ ਹਮੇਸ਼ਾ ਇੱਜ਼ਤ ਦਿਓ।
ਜੀ
ਜੇ ਆਪਾਂ ਆਪਣੀ ਮਾਂ ਦੀ ਇੱਜ਼ਤ ਕਰਾਂਗੇ ਤਾਂ ਦੂਜੇ ਵੀ ਕਰਨਗੇ, ਹੈ ਨਾ?
ਜੀ।
ਅਤੇ ਬਾਕੀ ਹੁਣ ਤਾਂ ਹਾਲਾਤ ਖਰਾਬ ਹੋ ਗਏ ਔਰ ਲਹਿੰਦੇ ਪੰਜਾਬ ਤੋਂ ਵੀ ਵਿਚਾਰੇ ਭਰਾ ਜਿਹੜੇ ਪਿਆਰ ਕਰਦੇ ਹੈ, ਉਹ ਹਮੇਸ਼ਾ ਕੋਈ ਨਾ ਕੋਈ ਜੁੱਤੀ ਉੱਧਰ ਦੀ ਬਹੁਤ ਮਸ਼ਹੂਰ ਹੈ ਪਾਕਿਸਤਾਨ ਦੀ, ਉੱਧਰੋਂ ਆਉਂਦੀ ਰਹਿੰਦੀ ਹੈ।
ਜੀ, ਠੀਕ ਹੈ ਜੀ, ਠੀਕ ਹੈ।
ਅਤੇ ਰੱਬ ਕਰੇ ਹਾਲਾਤ ਫੇਰ ਸੋਹਣੇ ਹੋ ਜਾਣ ਅਤੇ ਅਸੀਂ ਉੱਧਰਲੀਆਂ ਚੀਜ਼ਾਂ ਫੇਰ ਲਿਆ ਸਕੀਏ।
ਹੂੰ।
ਅੱਜ ਮਾਤਾ ਨੂੰ ਅਮ, ਮਤਲਬ ਅੱਜ ਨਮਨ ਵੀ ਕਰਿਆ ਹੋਣਾ ਉਹਨਾਂ ਨੂੰ, ਉਹਨਾਂ ਨੂੰ ਆਸ਼ੀਰਵਾਦ ਵੀ ਲਿਆ ਹੋਣਾ। ਕਿੰਨਾ ਕੁ ਯਾਦ ਆਉਂਦੇ ਨੇ ਜਦੋਂ ਵੀ ਜਨਮ ਦਿਨ ਆਉਂਦਾ ਕਿ ਜਿਨ੍ਹਾਂ ਨੇ ਇੰਨਾ ਸੋਹਣਾ ਦਰਸ਼ਨੀ ਗੱਭਰੂ ਜਵਾਨ ਜੰਮਿਆ, ਪੈਦਾ ਕਰਿਆ ਤੇ ਸਾਰਿਆਂ ਮੁੰਡਿਆਂ ਲਈ ਆਈਡਲ ਨੇ ਤੁਸੀਂ?
ਮਾਂ-ਬਾਪ ਰੱਬ ਤੇ ਮਾਂ-ਬਾਪ ਕਦੇ ਭੁੱਲਦੇ ਹੀ ਨਹੀਂ, ਯਾਦ ਤਾਂ ਉਹਨੂੰ ਕੀਤਾ ਜਾਂਦਾ ਹੈ ਜਿਹੜੀ ਚੀਜ਼ ਤੁਹਾਨੂੰ ਵਿਸਰੀ ਹੋਵੇ।
ਜੀ।
ਹਮੇਸ਼ਾ ਇੱਕ ਕੋਨੇ 'ਚ ਉਹਨਾਂ ਦਾ ਧਿਆਨ ਰਹਿੰਦਾ ਔਰ ਉਹਨਾਂ ਦੀ ਬਦੌਲਤ ਹੀ ਆਪਾਂ ਦੁਨੀਆ ਵੇਖੀ ਹੈ, ਮਾਂ-ਬਾਪ ਦੀ ਬਦੌਲਤ।
ਜੀ।
ਮੈਂ ਹਮੇਸ਼ਾ ਇਹ ਵੀ ਗੱਲ ਕਹਿਣਾ ਹੁੰਦਾ ਆਪਣੇ ਛੋਟਿਆਂ ਨੂੰ ਕਿ ਮਾਂ-ਬਾਪ ਦਾ ਸਤਿਕਾਰ ਰੱਬ ਤੋਂ ਬਾਅਦ ਓਨਾ ਹੀ ਕਰੋ।
ਜੀ।
ਤੇ ਜੇ ਅੱਜ ਕੋਈ ਬੱਚਾ ਅਣਜਾਣਪਣੇ 'ਚ ਆਪਣੇ ਮਾਂ ਮਾਂ-ਬਾਪ ਦਾ ਕਹਿਣਾ ਨਹੀਂ ਮੰਨ ਰਿਹਾ, ਤਾਂ ਆਖਰਕਾਰ ਕਦੇ ਅਕਲ ਆਉਂਦੀ ਹੈ।
ਜੀ।
ਜਦ ਆਏਗੀ ਅਕਲ, ਇਹ ਕੋਈ ਵੱਡੀ ਗੱਲ ਨਹੀਂ, ਉਸ ਵੇਲੇ ਮਾਫੀ ਮੰਗਣ ਵਾਸਤੇ ਤੁਹਾਡੇ ਮਾਂ-ਬਾਪ ਤੁਹਾਡੇ ਕੋਲ ਹੀ ਨਾ ਹੋਣ, ਤਾਂ ਅੱਜ ਹੀ ਉਹਨਾਂ ਦੀ ਇੱਜ਼ਤ ਕਰੋ।
ਕੀ ਬਾਤ। ਜੀ।
ਉਹਨਾਂ ਦੇ ਗਿਆਂ ਪਿੱਛੋਂ ਕੋਈ ਫਾਇਦਾ ਨਹੀਂ।
ਠੀਕ ਹੈ, ਬਹੁਤ ਵੱਡੀ ਗੱਲ।
ਤੇ ਔਰ ਤੁਸੀਂ ਜਿਹੜੀ ਗੱਲ ਪੁੱਛ ਰਹੇ ਹੋ, ਹਮੇਸ਼ਾ ਯਾਦ ਰਹਿੰਦੇ।
ਜੀ ਜੀ। ਤੇ ਆਖਰੀ ਸਵਾਲ, ਪਰਿਵਾਰ ਦਾ ਕਿੰਨਾ ਕੁ ਸਹਿਯੋਗ ਮੰਨਦੇ ਹੋ? ਕਿਉਂਕਿ ਤੁਹਾਡੇ ਬੇਟੇ ਵੀ ਦੇਖਿਆ ਜਦੋਂ ਤੁਸੀਂ ਨਹੀਂ ਵੀ ਹੁੰਦੇ ਤਾਂ ਓਨੇ ਹੀ ਪਿਆਰ ਨਾਲ ਮਿਲਦੇ ਨੇ, ਓਨੇ ਹੀ ਪਿਆਰ ਦੇ ਨਾਲ ਗੇਟ ਖੋਲ੍ਹਦੇ ਨੇ। ਨਹੀਂ ਆਮ ਕਲਾਕਾਰਾਂ ਬਾਰੇ ਇਹ ਆ ਵੀ ਜਦੋਂ ਮਸ਼ਹੂਰ ਹੋ ਜਾਂਦਾ ਗੇਟ ਬੰਦ ਹੁੰਦਾ, ਨੌਕਰੀ ਕਹਿੰਦੇ ਹੈ ਨਹੀਂ ਗੇ ਗਿੱਲ ਸਾਹਿਬ ਤੋਂ।
ਉਹੀ ਗੱਲ ਜੋ ਮੈਂ ਪਹਿਲਾਂ ਕਰ ਕਰਕੇ ਹਟਿਆ ਵੀ ਅਸੀਂ ਜੋ ਸਿੱਖਿਆ ਉਹ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਾਂ ਸਿਖਾਉਣ ਦੀ ਜ਼ਰੂਰਤ ਹੀ ਨਹੀਂ ਪੈਂਦੀ, ਉਹ ਆਪ ਹੀ ਸਿੱਖ ਲੈਂਦੇ ਆ ਮਾਹੌਲ ਵੇਖ ਕੇ।
ਜੀ।
ਤੇ ਬਾਕੀ ਆਪਣੀ ਸੱਭਿਅਤਾ ਹੈ, ਅਸੀਂ ਤਾਂ ਜੋ ਕੁਛ ਹਾਂ ਸਾਰੇ ਭੈਣਾਂ ਭਰਾਵਾਂ ਦੀ ਬਦੌਲਤ ਹਾਂ। ਮੇਰੇ ਪਿੰਡ ਦਾ ਲੱਖ ਲੱਖ ਸ਼ੁਕਰ ਹੈ, ਮੇਰੀਆਂ ਭੈਣਾਂ, ਮੇਰੇ ਚਾਚੇ ਤਾਏ, ਮੇਰੇ ਬਜ਼ੁਰਗ ਅਤੇ ਮੇਰੇ ਭਰਾ ਪਿੰਡ ਦੇ ਜਾਂ ਇਲਾਕੇ ਦੇ, ਉਹਨਾਂ ਨੇ ਹਮੇਸ਼ਾ ਸਤਿਕਾਰ ਦਿੱਤਾ ਹੈ ਮੇਰੇ ਮੇਰੇ ਮੈਨੂੰ ਜਾਂ ਮੇਰੇ ਪਰਿਵਾਰ ਨੂੰ।
ਜੀ ਜੀ।
ਅਤੇ ਅੱਜ ਜੋ ਕੁਛ ਵੀ ਹਾਂ, ਵਾਹਿਗੁਰੂ ਦਾ ਸ਼ੁਕਰ ਹੈ, ਸਾਰਿਆਂ ਦੀਆਂ ਦੁਆਵਾਂ ਸਦਕਾ ਹੀ।
ਵੀਹ ਸੌ ਛੱਬੀ ਚ ਆਉਣਗੀਆਂ ਜੀ ਬੈਕ ਟੂ ਬੈਕ ਫਿਲਮਾਂ?
ਬਹੁਤ ਆਉਣਗੀਆਂ ਜੀ, ਕਿਉਂਕਿ ਪਿਛਲੇ ਸਾਲ ਤਾਂ ਲਗਾਤਾਰ ਚਾਰ ਫਿਲਮਾਂ ਰਿਲੀਜ਼ ਹੋਈਆਂ ਸੀ, ਇਸ ਕਰਕੇ ਮੈਂ ਜ਼ਿਆਦਾ ਉਹ ਅਗਲੀਆਂ ਸ਼ੂਟਿੰਗਸ ਨਹੀਂ ਕੀਤੀਆਂ।
ਜੀ।
ਹੁਣ ਇੱਕ ਸ਼ਿਕਾਰੀ ਸਾਡੀ ਬਹੁਤ ਵੈਬ ਸੀਰੀਜ਼ ਦੇ ਵਿੱਚੋਂ ਬਹੁਤ ਹਿੱਟ ਹੋਈ ਸੀ, ਉਹਦੀ ਸ਼ੂਟਿੰਗ ਹੋਏਗੀ ਸ਼ਾਇਦ, ਉਮੀਦ ਹੈ ਸਾਨੂੰ ਮਾਰਚ ਜਾਂ ਅਪ੍ਰੈਲ 'ਚ ਹੋਣੀ ਚਾਹੀਦੀ ਹੈ।
ਜੀ ਜੀ। ਉਹ ਤਾਂ ਤੁਹਾਡਾ ਅੰਦਾਜ਼ ਹੀ ਪਹਿਲੀ ਵਾਰੀ ਦੇਖਿਆ ਦਰਸ਼ਕਾਂ ਨੇ, ਕਿੱਥੋਂ ਕੱਢ ਲਿਆ ਇੰਨਾ ਹਾਸਾ? ਨਹੀਂ ਤਾਂ ਗਿੱਲ ਸਾਹਿਬ ਗਰਮੀ ਦੇ ਵਿੱਚ ਵੀ ਬੜਾ ਕਮਾਲ ਕਰਦੇ ਨੇ, ਪਰ ਹਾਸਾ ਕਿੱਥੋਂ ਰੱਖ।
ਆ ਬਸ ਜੀ, ਉਹ ਜੋ ਕੁਛ ਲਿਖਿਆ ਹੁੰਦਾ ਸੀ ਉਹੀ ਕਰਨਾ ਹੁੰਦਾ। ਕੋਸ਼ਿਸ਼ ਕਰਦੇ ਹਾਂ ਆਪਾਂ ਇੱਕ ਐਕਟਰ ਹੋਣ ਦੇ ਨਾਤੇ, ਜੇ ਰੱਬ ਕਰਾ ਦਿੰਦਾ ਚੰਗਾ, ਸਾਰਿਆਂ ਨੂੰ ਚੰਗਾ ਲੱਗੇ ਤਾਂ ਉਹ ਸਾਡੀ ਕਾਮਯਾਬੀ ਹੈ ਜੀ।
ਚਲੋ ਠੀਕ ਹੈ ਜੀ।
ਬਹੁਤ ਸਾਰੀਆਂ ਹੋਰ ਫਿਲਮਾਂ ਵੀ ਨੇ ਜਿਹੜੀਆਂ ਇਹ ਪਾਈਪਲਾਈਨ 'ਚ ਹੈ, ਔਰ ਉਮੀਦ ਹੈ ਚਾਰ ਫਿਲਮਾਂ ਇਸ ਸਾਲ ਅਸੀਂ ਸ਼ੂਟਿੰਗ ਕਰਾਂਗੇ ਔਰ ਰਿਲੀਜ਼ ਹੋਣਗੀਆਂ।
ਅੱਛਾ, ਠੀਕ ਹੈ। ਅੰਦਾਜ਼ ਉਹੀ ਹੈ ਜੀ ਮੁਕਤਸਰ ਵਾਲੇ ਵਾਲਾ?
ਬਸ ਸੇਮ ਹੀ ਹੈ ਹੂੰ, ਜੋ ਆਪਾਂ ਨੂੰ ਸੂਟ ਕਰਦਾ।
ਠੀਕ ਹੈ ਜੀ, ਠੀਕ ਹੈ ਸਰ, ਸ਼ੁਕਰੀਆ ਜੀ।
ਬਹੁਤ ਸ਼ੁਕਰੀਆ, thank you.
okay ਜੀ, Okay. ਤਾਂ ਇਹ ਸਨ ਗਿੱਲ ਸਾਹਿਬ, ਤਾਂ ਇਹਨਾਂ ਦਾ ਜਨਮ ਦਿਨ ਆ, ਤਾਂ ਮਹਿਫਲ ਪੂਰੀ ਲੱਗੀ ਹੋਈ ਹੈ, ਤਾਂ ਲਗਾਤਾਰ ਅਪਡੇਟ ਵੀ ਇੱਥੋਂ ਦਿਖਾਉਂਦੇ ਰਵਾਂਗੇ। ਗਿੱਲ ਸਾਹਿਬ ਦੀ ਢਾਣੀ ਤੇ ਮੌਜੂਦ ਆ ਮਾਣੀ ਖੇੜੇ ਪਿੰਡ ਦੇ ਵਿੱਚ। ਸੋ ਜਿੰਨੇ ਵੀ ਦਰਸ਼ਕ ਨੇ ਤਾਂ ਜ਼ਰੂਰ ਇਸ ਤਰ੍ਹਾਂ ਦੇ ਜਿਹੜੇ ਆਰਟਿਸਟ ਨੇ ਉਹਨਾਂ ਨੂੰ ਪਿਆਰ ਕਰਦੇ ਰਹਿਣਾ ਚਾਹੀਦਾ, ਕਿਉਂਕਿ ਸਾਡੀ ਇੰਡਸਟਰੀ ਦੇ ਰੋਲ ਮਾਡਲ ਨੇ। ਤਾਂ ਲਗਾਤਾਰ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਦੀਪ ਸੰਦੀਪ, ਰਕੇਸ਼ ਕੈਮਰਾਮੈਨ ਦੇ ਨਾਲ, ਧੰਨਵਾਦ।